ਮਾਫ ਕਰਨਾ, ਇੱਕ ਵਾਰੀ ਵੀ ਨਹੀਂ ਕਿਹਾ ਕਿ ਅਸੀਂ ਗਰੀਬ ਹਾਂ। ਤੇ ਖਾਲਸਾ ਜੀ, ਮੈਨੂੰ ਬਾਬਾ ਸਤਨਾਮ ਜੀ ਦੱਸਦੇ, ਕਹਿੰਦੇ ਉਹਨਾਂ ਦਾ ਇੱਕ ਵੀ ਅਕਾਊਂਟ ਨਹੀਂ ਸੀ ਕਿਤੇ, ਇੱਕ ਭੋਰਾ ਵੀ ਉਹਨਾਂ ਨੇ ਪ੍ਰਾਪਰਟੀ ਨਹੀਂ ਬਣਾਈ ਬਾਹਰ, ਤੇ ਉਹਨਾਂ ਦਾ ਅੱਜ ਤੱਕ ਵੀ ਕੋਈ ਬੈਂਕ ਬੈਲੈਂਸ ਨਹੀਂ। ਜਿਹੜੇ ਟੱਬਰ ਦਾ 1 ਰੁਪਿਆ ਬੈਂਕ ਬੈਲੈਂਸ ਨਾ ਹੋਵੇ ਤੇ ਮਹਾਰਾਜ ਦੀਆਂ ਕੁਦਰਤਾਂ ਹੋਣ, ਉਸ ਘਰ ਦੇ ਵਿੱਚ ਏਡੇ ਬੜੇ ਸਵੰਬਰ ਰਚੇ ਜਾਣ, ਇਹ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨਹੀਂ ਹੈਗੀ ਤੇ ਹੋਰ ਕੀ ਹੈ? ਦੱਸ ਤਾਂ ਦੋ। ਜਾਤ ਨਾ ਪਤ ਨਾ ਆਦਰ ਉਦਿਆਨ ਭਰਮਿੰਨਾ, ਮਿੱਤਰ ਨ ਇਠ ਤਨ ਰੂਪਹੀਣ ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਮਹਾਂਪੁਰਖਾਂ ਨੇ ਇੱਕ ਛੋਟੀ ਜਿਹੀ ਬੇਨਤੀ ਕਰਾਂ, ਕਹਿੰਦੇ ਕਦੇ ਹੰਸਾਲੀ ਸਾਹਿਬ ਵਾਲੇ ਮਹਾਂਪੁਰਖਾਂ ਦੇ ਕੋਲੋਂ ਕਿਸੇ ਦਾ ਕਾਰਜ ਰੁਕ ਜਾਣਾ, ਅੜ ਜਾਣਾ, ਰੁਕ ਜਾਣਾ ਇੱਕੋ ਸ਼ਬਦ ਹੈ। ਤੇ ਅੱਗੋਂ ਮਹਾਂਪੁਰਸ਼ਾਂ ਨੇ ਪਤਾ ਕੀ ਕਹਿਣਾ? ਉਹ ਭਾਈ ਜੇ ਕੰਮ ਕਢਾਉਣਾ ਫਿਰ ਪੋਹਲੋ ਮਾਜਰੇ ਜਾਇਆ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਕਾਰਜ ਕਢਾਉਣਾ ਫਿਰ ਬੋਲੋ ਪੋਹਲੋ ਮਾਜਰੇ ਜਾਇਆ। ਉੱਥੇ ਛੋਟੇ ਜਿਹੇ ਘਰ ਦੇ ਵਿੱਚ ਇੱਕ ਬਹੁਤ ਵੱਡੀ ਰੂਹ ਰਹਿੰਦੀ ਹੈ, ਉੱਥੇ ਛੋਟੇ ਜਿਹੇ ਘਰ ਵਿੱਚ ਇੱਕ ਰੱਬ ਰੰਗੀ ਰੂਹ ਰਹਿੰਦੀ ਹੈ, ਜਿਹਦੀ ਗੱਲ ਲੋਕੀ ਕਹਿੰਦੇ ਸੰਤ, ਲੋਕੀ ਕਹਿੰਦੇ ਭਗਤ, ਲੋਕੀ ਕਹਿੰਦੇ ਬ੍ਰਹਮ ਗਿਆਨੀ, ਕਹਿੰਦੇ ਉਹ ਸੰਤ ਕਰਨੈਲ ਸਿੰਘ ਹੈ ਜਿਹਦੀ ਰੂਹ ਬ੍ਰਹਮ ਗਿਆਨ ਤੋਂ ਵੀ ਉੱਪਰ ਲੰਘ ਚੁੱਕੀ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਆ ਬਾਬਾ ਭਾਊ ਜੀ ਦਾ ਸਥਾਨ ਹੈ ਨਾ, ਬਾਬਾ ਭਾਊ ਜੀ ਦਾ, ਧਿਆਨੋ ਮਾਜਰੇ ਵਾਲੇ ਸੰਤ ਬਾਬਾ ਮਹਿੰਦਰ ਸਿੰਘ ਜੀਆਂ ਨੇ ਉੱਥੇ ਆ ਜਾਣਾ। ਕਹਿੰਦੇ ਇੱਧਰ ਬਾਬਾ ਜੀਆਂ ਨੇ ਬੱਕਰੀਆਂ ਚਾਰਨੀਆਂ, ਸੰਤ ਕਰਨੈਲ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ, ਕਹਿੰਦੇ ਬੱਕਰੀਆਂ ਚਾਰਨੀਆਂ ਮਿਲਣ ਆ ਜਾਣਾ, ਐ ਡੰਡਾ ਗਰਦਨ ਥੱਲੇ ਲਾ ਕੇ ਨਾ ਖੁੰਡਾ, ਕਹਿੰਦੇ ਦੋ ਦੋ ਘੰਟੇ ਮਹਾਂਪੁਰਖਾਂ ਨੇ ਧਿਆਨੋ ਮਾਜਰੇ ਵਾਲਿਆਂ ਨੇ ਕਰਨੈਲ ਸਿੰਘ ਬਾਬਾ ਜੀ ਪੋਹਲੋ ਮਾਜਰੇ ਵਾਲਿਆਂ ਦੀ ਉਡੀਕ 'ਚ ਖੜੇ ਰਹਿਣਾ, ਕਿੱਥੇ ਖੜੇ ਰਹਿਣਾ। ਤੇ ਖਾਲਸਾ ਜੀ, ਹੰਸਾਲੀ ਸਾਹਿਬ ਵਾਲੇ ਮਹਾਂਪੁਰਸ਼ ਇਹਨਾਂ ਨੂੰ ਮਿਲਣ ਆਏ, ਧਿਆਨੋ ਮਾਜਰੇ ਵਾਲੇ ਮਹਾਂਪੁਰਸ਼ ਇਹਨਾਂ ਨੂੰ ਮਿਲਣ ਆਏ, ਗੰਡੂਆਂ ਵਾਲੇ ਮਹਾਂਪੁਰਸ਼ ਇਹਨਾਂ ਨੂੰ ਮਿਲਣ ਆਏ। ਤੇ ਸਭ ਨੇ ਆਖਿਆ ਤੁਹਾਡਾ ਘਰ ਬੇਸ਼ੱਕ ਛੋਟਾ ਪਰ ਤੁਹਾਡੀ ਕਮਾਈ ਸਭ ਤੋਂ।